ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਮੇਰੇ ਪਾਤਸ਼ਾਹ Guru Granth Sahib ji ਦੇ ਅੰਗ ਨੌ ਸੌ ਛੱਬੀ ਤੇ ਸਾਨੂੰ ਕਿਸ ਤਰ੍ਹਾਂ ਦੱਸ ਰਹੇ ਨੇ ਕਿ ਕੀ ਪਰਮੇਸ਼ਰ ਕਿਸ ਤਰ੍ਹਾਂ ਸਾਡੇ ਤੇ ਅਪਾਰ ਬਖਸ਼ਿਸ਼ਾਂ ਕਰਨ ਵਾਲਾ ਹੈ। ਆਓ ਆਪਾਂ ਇਸ ਬਾਣੀ ਦੀ ਵਿਚਾਰ ਕਰੀਏ ਜੀ। ਵਾਹਿਗੁਰੂ ਜੀ। ਸ਼ੰਤ ਭੈ ਸੰਕਟ ਕਾਟੇ ਨਾਰਾਇਣ ਦਿਆਲ ਜੀਓ, ਹਰ ਗੁਣ ਆਨੰਦ ਗਾਏ ਪ੍ਰਭ ਦੀਨਾ ਨਾਥ ਪ੍ਰਤਿਪਾਲ ਜੀਓ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੇ ਵੀ ਉਸ ਦੀਨਾਂ ਦੇ ਮਾਲਕ ਪਾਲਣਹਾਰ ਪਰਮੇਸ਼ਰ ਦੇ ਗੁਣ ਗਾਉਣੇ ਸ਼ੁਰੂ ਕੀਤੇ ਨੇ, ਕਹਿੰਦੇ ਉਹ ਦਇਆ ਦਾ ਸੋਮਾ ਹੈ, ਨਾਰਾਇਣ ਹੈ। ਕਹਿੰਦੇ ਉਸ ਨੇ ਉਸ ਜੀਵ ਦੇ ਸਾਰੇ ਡਰ, ਦੁੱਖ, ਕਲੇਸ਼ ਸਭ ਖਤਮ ਕਰ ਦਿੱਤੇ ਨੇ, ਜਿਹਨੇ ਵੀ ਉਹਦਾ ਨਾਮ ਜਪਣਾ ਸ਼ੁਰੂ ਕੀਤਾ, ਜਿਹਨੇ ਵੀ ਉਹਦੇ ਗੁਣ ਗਾਉਣੇ ਸ਼ੁਰੂ ਕੀਤੇ ਨੇ। ਵਾਹਿਗੁਰੂ ਜੀ। ਪ੍ਰਤਪਾਲ ਅਚੁੱਤ ਪੁਰਖ ਏਕੋ ਤਿਸੈ ਸਿਉ ਰੰਗ ਲਾਗਾ, ਕਰ ਚਰਨ ਮਸਤਕ ਮੇਲ ਲੀਨੇ ਸਦਾ ਅਨਦਿਨ ਜਾਗਾ। ਕਹਿੰਦੇ ਸਾਰਿਆਂ ਦੀ ਪਾਲਣਾ ਕਰਨ ਵਾਲਾ ਉਹ ਸਿਰਫ ਇੱਕ ਅਕਾਲ ਪੁਰਖ ਹੈ, ਅਵਿਨਾਸ਼ੀ ਹੈ। ਜਿਸ ਜੀਵ ਦਾ ਵੀ ਉਹਦੇ ਨਾਲ ਕਹਿੰਦੇ ਪਿਆਰ ਪੈ ਗਿਆ, ਪ੍ਰੇਮ ਪੈ ਗਿਆ, ਜਿਸ ਨੇ ਆਪਣੇ ਹੱਥ, ਆਪਣਾ ਮੱਥਾ ਉਹਦੇ ਚਰਨਾਂ ਦੇ ਉੱਤੇ ਰੱਖ ਦਿੱਤਾ, ਪਰਮੇਸ਼ਰ ਨੇ ਉਹਨੂੰ ਆਪਣੇ ਨਾਲ ਜੋੜ ਲਿਆ। ਉਹ ਜੀਵ ਹਮੇਸ਼ਾ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਰਹਿਣ ਲੱਗ ਪਿਆ। ਜੀਉ ਪਿੰਡ ਗ੍ਰਹਿ ਥਾਨ ਤਿਸ ਕਾ, ਤਨ ਜੋਬਨ ਤਨ ਮਾਲ ਜੀਓ। ਸਦ ਸਦਾ ਬਲ ਜਾਏ ਨਾਨਕ, ਸਰਬ ਜੀਆਂ ਪ੍ਰਤਪਾਲ ਜੀਓ। ਕਹਿੰਦੇ ਸਾਡਾ ਇਹ ਸਰੀਰ, ਸਾਡੀ ਜਿੰਦ, ਘਰ, ਥਾਂ, ਤਨ ਜੋਬਨ, ਧਨ ਮਾਲ, ਜੋ ਕੁਛ ਵੀ ਸਾਡੇ ਕੋਲ ਹੈ, ਸਾਰੀਆਂ ਦਾਤਾਂ ਉਸ ਪਰਮੇਸ਼ਰ ਦੀਆਂ ਦਿੱਤੀਆਂ ਹੋਈਆਂ ਨੇ। ਨਾਨਕ ਜੀ ਕਹਿੰਦੇ ਨੇ ਉਹ ਸਾਰਿਆਂ ਨੂੰ ਪਾਲਣ ਵਾਲਾ ਹੈ ਤੇ ਨਾਨਕ ਜੀ ਉਸ ਪਰਮੇਸ਼ਰ ਤੋਂ ਸਦਾ ਹੀ ਸਦਕੇ ਜਾਂਦੇ ਨੇ। ਸਾਨੂੰ ਪਾਤਸ਼ਾਹ ਇਹ ਸਿੱਖਿਆ ਦੇ ਰਹੇ ਨੇ, ਨਾਨਕ ਪਾਤਸ਼ਾਹ ਜੀ ਤੇ ਆਪ ਉਸ ਦਾ ਰੂਪ ਨੇ, ਸਿੱਖਿਆ ਦੇ ਰਹੇ ਨੇ ਕਿ ਉਹ ਪਰਮੇਸ਼ਰ ਜੋ ਸਾਨੂੰ ਸਾਰੀਆਂ ਦਾਤਾਂ ਦੇ ਰਿਹਾ, ਸਾਨੂੰ ਪਾਲ ਰਿਹਾ, ਸਾਨੂੰ ਹਮੇਸ਼ਾ ਹੱਥ ਰੱਖ ਕੇ ਬਚਾ ਲੈਂਦਾ, ਸਾਡੀ ਰੱਖਿਆ ਕਰ ਰਿਹਾ। ਜਿਹੜੀ ਰੱਖਿਆ, ਜਿਹੜੀ ਮਦਦ ਉਹ ਕਰ ਸਕਦਾ, ਉਹ ਸੰਸਾਰ ਵਿੱਚ ਕੋਈ ਨਹੀਂ ਕਰ ਸਕਦਾ। ਫਿਰ ਕਹਿੰਦੇ ਸਾਨੂੰ ਉਹਦੇ ਹੀ ਗੁਣ ਗਾਉਣੇ ਚਾਹੀਦੇ ਨੇ, ਉਹਦੇ ਤੋਂ ਹੀ ਸਦਕੇ ਜਾਣਾ ਚਾਹੀਦਾ ਹੈ, ਉਹ ਹੀ ਸਦਾ ਦੇ ਰਹਿਣ ਵਾਲਾ ਹੈ। ਜਿਸ ਦਾ ਵੀ ਪ੍ਰੇਮ ਉਹਦੇ ਨਾਲ ਪੈ ਗਿਆ, ਜਿਸ ਨੇ ਵੀ ਉਹਦੇ ਗੁਣ ਗਾਉਣੇ ਸ਼ੁਰੂ ਕਰ ਦਿੱਤੇ, ਉਹ ਆਪਣੇ ਭਗਤਾਂ ਦੀ ਸਦਾ ਹੀ ਰੱਖਦਾ ਆਇਆ ਹੈ, ਧੁਰ ਤੋਂ ਹੀ ਰੱਖਦਾ ਆਇਆ ਹੈ। ਫਿਰ ਤੇ ਆਪਾਂ ਸਾਰੇ ਉਹਦੇ ਅੱਗੇ ਅਰਜ਼ੋਈ ਕਰੀਏ, ਉਹੀ ਸਾਡੇ ਤੇ ਬਖਸ਼ਿਸ਼ ਕਰੇ ਕਿ ਸਾਨੂੰ ਆਪਣੇ ਚਰਨਾਂ ਦੀ ਪ੍ਰੀਤ ਲਾ ਦੇਵੇ, ਆਪਦੇ ਚਰਨਾਂ ਦਾ ਪ੍ਰੇਮ ਦੇ ਦੇਵੇ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।